ਸੰਤ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲੇ, ਸਭ ਤੋਂ ਸਿਰਮੌਰ ਮਹਾਪੁਰਸ਼, ਐਵੇਂ ਮਨ ਕਾਬੂ ਨਹੀਂ ਆਇਆ। ਹਜ਼ਰੋ ਦੀਆਂ ਕਬਰਾਂ ਵਿੱਚ 7 ਸਾਲ ਬੰਦਗੀ ਕੀਤੀ ਹੈ ਉਸ ਮਹਾਤਮਾ ਨੇ। ਕਬਰਾਂ ਵਿੱਚ ਬੈਠੇ ਅਕਾਲ ਪੁਰਖ ਨੂੰ, ਗੁਰੂ ਨਾਨਕ ਨੂੰ ਧਿਆਉਂਦੇ ਨੇ ਸੰਸਾਰ ਨੂੰ ਤਿਆਗ ਕੇ। ਉੱਥੋਂ ਦੇ ਲੋਕਾਂ ਨੇ ਸ਼ਰਾਰਤ ਕੀਤੀ ਹੈ, ਇੱਕ ਬੜੀ ਸੁੰਦਰ ਲੜਕੀ ਨੂੰ ਭੇਜਿਆ ਵੀ ਤੂੰ ਰਾਤ ਨੂੰ ਜਾਇਆ ਕਰ ਔਰ ਪਰਖ ਇਸ ਸਾਧੂ ਨੂੰ ਵੀ ਵਾਕਿਆ ਹੀ ਇਹ ਮਹਾਪੁਰਸ਼ ਹੈ ਕਿ ਕੇਵਲ ਦਿਖਾਵਾ ਕਰਦਾ ਹੈ। 7-8 ਦਿਨ ਲੜਕੀ ਰਾਤ ਨੂੰ ਕਬਰਾਂ ਵਿੱਚ ਜਾਂਦੀ ਹੈ ਤੋ ਅੰਮ੍ਰਿਤ ਵੇਲੇ ਸੂਰਜ ਉਦੇ ਹੋਣ ਤੋਂ ਪਹਿਲਾਂ ਵਾਪਸ ਘਰ ਚਲੇ ਜਾਂਦੀ ਹੈ। ਜਦੋਂ ਸੰਤ ਅਤਰ ਸਿੰਘ ਹੁਣਾਂ ਵੱਲ ਵੇਂਹਦੀ ਹੈ ਤੇ ਉਹ ਅੱਖਾਂ ਮੁੰਦ ਕੇ ਬੈਠੇ ਰਹਿੰਦੇ ਨੇ, ਉਹ ਨੇਤਰ ਨਹੀਂ ਖੋਲਦੇ। ਜਦੋਂ 8ਵਾਂ ਦਿਨ ਹੋਇਆ ਨਾ, ਤਾਂ ਸੰਤ ਅਤਰ ਸਿੰਘ ਜੀ ਨੇ ਨੇਤਰ ਖੋਲੇ ਤੇ ਉਸ ਲੜਕੀ ਨੂੰ ਕਹਿੰਦੇ ਨੇ, ਕੁੜੀਏ ਤੈਨੂੰ 8 ਦਿਨ ਹੋ ਗਏ ਇੱਥੇ ਆਉਂਦਿਆਂ, ਤੂੰ ਮੈਨੂੰ ਇਹ ਦੱਸ ਵੀ ਮੈਂ ਬੈਠਾ ਕਿੱਥੇ ਹਾਂ? ਤੇ ਉਹ ਲੜਕੀ ਕਹਿੰਦੀ, ਮਹਾਰਾਜ ਤੁਸੀਂ ਕਬਰਾਂ ਵਿੱਚ ਬੈਠੇ ਹੋ। ਸੰਤ ਖਿੜਖੜਾ ਕੇ ਹੱਸ ਪਏ। ਕਹਿੰਦੇ ਫਿਰ ਬੱਚੀਏ ਇਹ ਦੱਸ ਵੀ ਕਬਰਾਂ ਵਿੱਚ ਰਹਿੰਦੇ ਕੌਣ ਨੇ? ਤੇ ਉਹ ਲੜਕੀ ਦਾ ਜਵਾਬ ਸੀ, ਮਹਾਰਾਜ ਕਬਰਾਂ ਵਿੱਚ